ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਅਸੀਂ ਸਕੂਲੋਂ ਆ ਗਏ ਸੀਗੇ ਤੇ ਹੁਣ ਮੰਮਾ ਬਣਾ ਰਹੇ ਨੇ ਸ਼ਾਮ ਦੀ ਚਾਹ।
ਦੀਦੀ।
ਹਾਂਜੀ, ਬੋਲੋ ਜੀ।
ਰਘੂ ਮੈਨੂੰ ਮਾਰ ਕੇ ਉੱਤੋਂ ਕੀਤਾ, ਪਟਾਕਾ ਵੱਜੇ, ਉਹ ਥੈਲੀ ਵੀ ਫਟ ਗਈ ਨਾਲ ਹੀ ਇਹਦੇ।
ਥੈਲੀ ਫਾੜ ਕੇ ਰੱਖ।
ਅੱਛਾ।
ਚੱਲ ਤੂੰ ਪੈਂਟ ਬਦਲ ਪਹਿਲਾਂ, ਫਟੀ ਪਾ ਪਹਿਲਾਂ, ਤਾਂ ਫਟੀ ਹੈ।
ਹੋਰ ਕਿਸ ਕਿਸ ਕੇ ਨੀਚੇ ਇਹਨੇ ਜਿਹੜੀ ਹੈਗੀ ਆਪਣੇ ਪੈਂਟ ਤੇ ਗੋਡਾ ਫੜ ਲਿਆ। ਪੈਂਟ ਦਾ ਗੋਡਾ ਨਹੀਂ, ਪੈਂਟ ਦਾ ਗੋਡਾ ਫੜ।
ਚੱਲ ਬਦਲ।
ਪੈਂਟ ਫੜ ਲਿਆ।
ਸਿੱਧੂ, ਦੂਜੀ ਪਾ।
ਆ ਸੀਗੀ ਚਾਹ, ਉਹ ਸੀਗੇ ਦਾਦੀ, ਆ ਸੀਗੇ ਮੰਮਾ। ਪਾ ਦੋ ਅਦਰਕ, ਵਧੀਆ ਲੱਗਦਾ ਚਾਹ ਚ ਅਦਰਕ ਤਾਂ ਹੀ।
ਗਰਮੈਸ਼ ਹੋ ਗਈ।
ਗਰਮੈਸ਼ ਹੋ ਗਈ।
ਗਰਮੀ ਚ ਬਈ ਗਰਮੈਸ਼ ਹੁੰਦੀ ਹੈ।
ਸਰਦੀ ਚ ਕਿਹਨੂੰ ਗਰਮੈਸ਼ ਹੁੰਦੀ ਹੈ, ਹੈਂ?
ਆ ਗਿਆ।
ਆ ਗਿਆ ਪਾਰਸਲ। ਮੈਨੂੰ ਤਾਂ ਲੱਗਿਆ ਸੀ ਕੱਲ੍ਹ ਨੂੰ ਆਊਗਾ, ਅੱਜ ਹੀ ਆ ਗਿਆ ਨਾ।
ਇਹ ਪਾਰਸਲ ਹੈ ਬਈ।
ਇਹ ਮੇਰਾ ਪਾਰਸਲ ਹੈ।
ਮੇਰੀ ਚੀਜ਼ ਮੰਗਵਾਈ ਨਹੀਂ ਹੈਗੀ ਹੈਂ। ਆਪਣੀ ਚੀਜ਼ ਮੰਗਵਾ।
ਪਹਿਲਾਂ ਤੇਰੀ ਆਈ ਸੀ ਨਾ, ਹੁਣ ਸਾਡੀ।
ਤੇ ਬਾਅਦ ਚ ਦੇਖਾਂਗੇ ਇਹਨੂੰ, ਰੱਖ ਦੇ, ਰੋਟੀ ਖਾ ਲਈਏ।
ਠੀਕ ਹੈ।
ਇਹਨੂੰ ਉੱਥੇ ਰੱਖ ਦੇ ਮੋਹਨ।
ਰੱਖਦੀ ਹਾਂ। ਇਹ ਬਣ ਕੇ ਰੈਡੀ ਹੋ ਗਈ ਹੈ। ਸਿੱਧੂ ਕਹਿੰਦਾ ਮੈਂ ਤਾਂ ਬਿਸਕੁਟ ਖਾਊਂਗਾ।
ਪਾਰਲੇ ਜੀ ਦੇ ਜੂਸ ਪਿਲਾ ਦੋ ਮਿਸ ਮਿਕ।
ਲੈ। ਮੈਨੂੰ ਲੱਗਿਆ ਐਂ ਕਹਿੰਦਾ ਉਹ ਚਾਹ ਪਿਲਾ ਦੋ ਪਾਰਲੇ ਜੀ ਬਿਸਕੁਟ ਕੇ ਸਾਥ।
ਆ ਕੀ ਪਾਇਆ?
ਆ ਦੇਖੋ ਇਹਨੇ ਕੀ ਹੋਰ ਫਟੀ ਹੋਈ ਪਾਈ ਫਿਰਦਾ।
ਤੈਨੂੰ ਕਿਹਾ ਸੀ ਬਦਲ ਲੈ।
ਅਸੀਂ ਖਾਵਾਂਗੇ ਨਾਲ ਆ ਚਿਪਸ।
ਦੂਜੀ ਪਾ ਲੈ।
ਮੈਂ ਹੀ ਖਾਊਂਗਾ।
ਮੈਨੂੰ ਆਹ ਵਾਲੇ ਜ਼ਿਆਦਾ ਵਧੀਆ ਲੱਗਦੇ।
ਮੈਂ ਚਾਹੀਏ।
ਆ ਜਾਓ ਬਾਬਾ ਤੁਸੀਂ ਵੀ। ਲਓ ਜੀ, ਚਾਹ ਚੱਕੋ। ਸਿੱਧੂ, ਐ ਨਾ ਕਰਿਆ ਕਰ। ਮੇਰੀ ਆਪ ਲਈ।
ਮਿਲ ਗਿਆ ਆਪਣੀ।
ਹੈਂ? ਗਰਮ ਹੈ, ਗਰਮ ਹੈ।
अपनी है, मेरी है।
ਠੰਡੀ ਹੋ ਲੈਂਦੇ ਤੇ।
देखो, वहां पे दादी बोल रहे हैं, आराम से अपना।
ਚਲੋ ਚਾ।
ਦਾਦੂ ਆ ਗਏ ਨੇ। ਹਾਂਜੀ, ਆ ਗਏ। ਹਾਂ, ਕੀ ਹੈ? ਅੱਛਾ, ਮੂਲੀ।
मूली नहीं है।
ਮੂਲੀ ਹੀ ਹੈ।
अच्छा। ਅੱਜ ਬਹੁਤ ਵੱਡਾ ਝੂਟਾ।
ਬਹੁਤ ਵੱਡਾ ਝੂਟਾ ਨਹੀਂ।
ਇੱਕ ਤਾਂ ਉਹ ਜਿਹੜੀਆਂ ਤੂੰ ਕਹਿੰਦੀ ਐ ਜੋੜ ਕੇ ਲੈ ਲੈਣੀ।
ਚੁੱਪਾ ਚੁੱਪਸ।
ਛੋਟੀ, ਹਾਂ, ਉਹ ਵੀ ਲੈ ਕੇ ਆਇਆ।
ਹਾਂ, ਅੱਜ ਤੂੰ ਮੈਨੂੰ ਬੁਲਾਈ ਨਾ ਕਰ।
ਲੈ, ਮੈਨੂੰ ਕਹਿੰਦਾ ਤੂੰ ਮੇਰੇ ਨਾਲ ਗੇਮ ਖੇਲੀ, ਮੈਂ ਦਾਦੂ ਦੇ ਫੋਨ 'ਚ ਖੇਲੂ, ਤੂੰ ਇਹ 'ਚ ਖੇਲੀ, ਆਪਾਂ ਕਨੈਕਟ ਹੋਵਾਂਗੇ।
ਦੇ ਵਿੱਚ ਵੀ ਕਨੈਕਟ ਹੁੰਦੇ, ਇੱਕ ਪੀਕੋ ਗੇਮ ਚ ਵੀ ਹੋ ਜਾਂਦੇ।
ਤੂੰ ਸਾਰਾ ਦਿਨ ਗੇਮਾਂ ਹੀ ਖੇਡਦਾ।
ਰਹਿਣਾ, ਕੋਈ ਹੋਰ ਚੀਜ਼ ਵੀ ਖੇਡ ਲਿਆ ਕਰ।
ਨਹੀਂ, ਇਹਦੇ ਵਿੱਚ ਤਾਂ ਰੋਬਲੌਕਸ ਹੈ ਨਹੀਂ, ਇਹਦੇ ਵਿੱਚ ਤਾਂ ਅਲੱਗ ਅਲੱਗ ਦੀ ਗੇਮ ਹੈ।
ਆ ਇਹਦੇ ਵਿੱਚ ਕੀ ਹੈ? ਇਹਦੇ 'ਚ ਕੀ ਕਰਿਆ?
ਇਹਦੇ ਵਿੱਚ ਰੋਬਲੌਕਸ ਆ, ਉਹਦੇ ਵਿੱਚ ਰੋਬਲੌਕਸ ਹੈ ਨਹੀਂ।
ਤੇ ਉਹਦੇ 'ਚ ਕਰ ਲਾਂਗੇ ਕੋਈ ਨਾ।
ਇਹ ਚ ਵੀ ਕਰ ਲਾਂਗੇ ਕੋਈ ਨੀ।
ਓਏ, ਲਾਈਟ ਨੂੰ ਕੀ ਹੁੰਦਾ?
ਚਲੋ ਆਏ ਕਰੋ ਫਿਰ, ਆਪਾਂ ਨਾ ਛੇਤੀ ਆਟੋ ਅੰਦਰ ਕਰ ਦਈਏ।
ਇਹ ਲਾਈਟ ਬੰਦ ਕਰ ਦਿੱਤੀ।
ਲਾਈਟ ਨੂੰ ਕੀ ਹੋ ਗਿਆ?
ਉਹ ਹਿਲਦੀ ਆ ਸੁੱਚ ਜੀ।
ਸੱਚੀ ਹਿੱਲੇ, ਡਰ ਜਿਹਾ ਹੀ ਲੱਗਦਾ। ਚੱਲ ਪਈ? ਹਾਂ, ਚੱਲ ਪਈ। ਉਹਦੇ ਉੱਤੇ ਮੱਖੀਆਂ ਜਿਹੀਆਂ ਨੇ ਆਪਦਾ ਘਰ ਜਿਹਾ ਵੀ ਬਣਾਇਆ ਪਿਆ ਹੈਗਾ। ਸਿੱਧੂ ਹੁਣ ਗਿਆ ਹੈਗਾ ਦਾਦੂ ਹੋਰਾਂ ਨੇ, ਦਾਦੂ ਨੇ ਝੂਟਾ ਲੈਣ ਤੇ ਆਹ ਦਾਦੂ ਨੇ ਲਿੱਤੀਆਂ ਨੇ ਮੂਲੀਆਂ। ਮੰਮਾ ਉਰੇ ਰੱਖਤੀਆਂ। ਚੱਲ ਉਤਰੋ ਸਿੱਧੂ, ਮੈਂ ਗੇਟ ਬੰਦ ਕਰਦਾ।
ਲੱਗੀ ਲੱਗੀ।
ਲਗਾਤੀ ਇੱਟ, ਚੱਲ।
ਦੇਖ, ਇਹਦੇ 'ਚ ਤੇਰਾ ਸਮਾਨ।
ਕਿਹੜੇ ਚੁੱਪਾ ਚੁੱਪਾ?
ਜਿਹੜੀ ਤੂੰ ਕਹਿੰਦਾ ਸੀ ਬੜੀ ਛੋਟੀ ਛੋਟੀ।
ਹੋ ਜੂੰਗੀ, ਕੋਈ ਨਹੀਂ।
ਇਹ ਬੱਲੇ ਬੱਲੇ।
ਚੱਲ ਪਹਿਲਾਂ ਹੁਣ ਮੰਮਾ ਤਾਂ ਰੋਟੀ ਬਣਾ ਰਹੇ ਨੇ, ਫਿਰ ਖਾ ਹੋਵਾਂਗੇ।
ਰੋਟੀ ਖਾਂਦੇ ਵਕਤ ਹੋ ਜਾ।
ਕੋਈ ਨਹੀਂ, ਚੱਲ।
ਜਿੰਨਾ ਚਿਰ ਰੋਟੀ ਬਣਾਉਂਦੇ ਉਨਾ ਚਿਰ ਹੋ ਜਾ।
ਚੱਲ ਚੱਲ ਚੱਲ। ਨਹੀਂ। ਤੇ ਇੱਥੇ ਪਤਾ ਸਿੱਧੂ ਨੇ ਕੀ ਕੀਤਾ? ਸਿੱਧੂ ਨੇ ਨਾ ਸਾਰੀ ਜਿਹੜੀ ਦਾਦੂ ਨਿੰਬੂ ਭੁਜੀਆ ਲੈ ਕੇ ਆਏ ਸੀ ਨਾ, ਇਹਨੇ ਪੈਕਟ ਉੱਪਰੋਂ ਐਂ ਫੜ ਕੇ ਦੋਨਾਂ ਪਾਸੋਂ ਐਂ ਖਿੱਚਤਾ ਪੈਕਟ ਪੂਰਾ, ਤੇ ਸਾਰੀ ਭੁਜੀਆ ਜਿਹੜੀ ਹੈਗੀ ਨਾ ਉਛਲ ਕੇ ਹੈ ਨਾ, ਮਤਲਬ ਸਾਰੇ ਕਿਤੇ ਫੈਲ ਗਈ। ਇਸ ਕਰਕੇ ਢੂੰ ਦੇ ਵਿੱਚ ਵੀ ਵੜ ਗਈ ਸੀ ਬੈੱਡ ਜੀ ਦੇ ਲੱਕੜ ਵਾਲੀ, ਤੇ ਫਿਰ ਪਾਪਾ ਨੂੰ ਕਹਿ ਕੇ ਉੱਥੋਂ ਕਢਵਾਈ ਸਾਰੀ। ਮੰਮਾ ਨੇ ਇਹਨੂੰ ਬਹੁਤ ਘੂਰਿਆ ਵੀ ਕੀ ਕਰੀ ਜਾਂਦਾ ਪਤਾ ਨਹੀਂ ਇਹ। ਉੱਥੇ ਤੈਨੂੰ ਮਾਰਨ ਨੂੰ ਕੀ ਹੋਇਆ ਸੀ ਜੈਲੀ ਵਾਲਾ ਪੈਕਟ ਉਹਦੇ ਉੱਤੇ, ਅਲਮਾਰੀ ਦੇ ਉੱਤੇ?
ਇਹ ਏਦਾਂ ਨਹੀਂ ਕੀਤਾ ਮੈਂ ਤਾਂ, ਬਸ ਹੁਣ ਖੋਲਣ ਵਾਲਾ ਸੀਗਾ, ਉੱਤੇ ਚੜ ਗਿਆ।
ਤੈਨੂੰ ਜਲਦੀ ਖੋਲਣ ਦਾ ਪਿਆ ਹੈ, ਹਰੇਕ ਚੀਜ਼ ਖੋਲ ਕੇ ਬਹਿ ਜਾਣਾ। ਰੋਟੀ ਵੀ ਤੈਨੂੰ ਦੋ ਖਵਾਉਂਗਾ, ਨਾ ਖਾਈ ਤਾਂ ਤੈਨੂੰ ਮੈਂ ਦੱਸੂ, ਖੋਲੂ ਤੈਨੂੰ ਪਤਾ।
ਖੋਲੂ ਤੈਨੂੰ।
ਹਾਂ, ਰੋਟੀ ਲੰਘਦੀ ਨਹੀਂ ਹੈ।
ਖੋਲेंगे ਹੀ ਹਮੇ ਤੂੰ ਖੋਲेंगे ਤੂੰ ਹਮੇ।
ਕੀ ਹੈ?
ਕੁਛ ਨਹੀਂ।
ਰੋਕ ਨਾ ਕਿਉਂ ਲੈ ਲੈ ਵਿੱਚ।
ਚੱਪ ਜੜ ਗਈ ਹੋਈ ਸੀ। ਉਹ ਇਹਨੇ ਪੈਕਟ ਹੈ ਨਾ ਜਿਹੜੇ ਜੈਲੀ ਵਾਲੇ, ਉਹ ਚੱਕ ਕੇ ਮਾਰੇ ਉਹ ਅਲਮਾਰੀ ਦੇ ਉੱਤੇ, ਉੱਪਰ ਸੁੱਟ ਤੇ।
ਰੋਟੀ ਲੰਘਦੀ ਨਹੀਂ ਹੈ।
ਖਾ ਵੀ ਗਈ। ਹਾਂ, ਭੁੱਖੀ ਪੂਰੀ ਖਾ ਗਈ।
ਹੁਣ ਛਿੱਤਰ ਵੀ ਪੈਣੇ।
ਪੁੱਛਿਆ ਨਹੀਂ ਤੈਨੂੰ ਮੈਂ ਵੀ ਖਾਣੀ ਹੈ ਕਿ ਨਹੀਂ? ਤੂੰ ਕਹਿੰਦਾ ਨਹੀਂ ਖਾਣੀ, ਮੈਂ ਫੇਰ ਖਾ ਲਈ।
ਖਾਣੀ ਸੀ ਮੈਂ।
ਰੋਟੀ ਪਾਵਾਂ ਫਿਰ ਉਹ ਕਾ ਹੈਂ?
ਆ ਚਾਰ ਦਾਣੇ ਬਚੇ ਆ, ਖਾ ਲਾ।
ਦੇ।
ਕਿੱਧਰਲੀ ਚਾਰ?
ਕਿੰਨੇ ਚਾਣੇ ਆ?
ਤੂੰ ਜਿਹੜੀ ਮੇਰੀ ਜੈਲੀ ਉਹ ਖਾ ਲਈ, ਉਹ ਵਾਲੀ ਜੈਲੀ, ਠੀਕ ਹੈ? ਤੂੰ ਜੋ ਜੈਲੀ ਦੇ ਪੈਕਟ ਲੈ ਲੈ, ਠੀਕ ਹੈ?
ਤੈਨੂੰ ਪਤਾ ਮੈंने ਕਿਹੜੀ ਜੈਲੀ ਛੁੱਟੀ ਆ ਉੱਤੇ? ਤੇਰੀ ਜੈਲੀ ਦਾ ਮੈਂ ਕਿਹੜਾ ਉੱਤੇ ਸੁੱਟਿਆ।
ਕੋਈ ਨਹੀਂ, ਮੈਂ ਕਿਹੜਾ ਖਾਣੀ ਆ।
ਹੁਣ ਕੌਣ ਕੱਢੂਗਾ? ਛਿਪਕਲੀ ਛੁਪਲੀ ਨੇ ਖਾ ਦੇਣਾ।
ਛਿਪਲੀ?
ਛਿਪਕਲੀ ਨੇ ਦੰਦ ਨਾ ਮਾਰ ਕੇ ਕੱਢ ਦੇਣਾ ਯਾਰ, ਜਲਦੀ ਕਰੋ ਕੁਛ।
ਕੁਛ ਨਹੀਂ ਹੁੰਦਾ।
ਬਜੋਲੀ ਤੋਂ ਪੈ ਨੇੜੇ ਤੋਂ ਪੈਣ ਨਾ।
ਕੋਈ ਨਹੀਂ, ਕੱਢ ਦੇਣਗੇ ਬਾਅਦ ਚ ਪਾਪਾ ਉੱਥੋਂ ਪੈਕਟ।
ਜਦੋਂ
ਤੇ ਡਿਨਰ ਅਸੀਂ ਕਰ ਲਿਆ ਸੀ ਤੇ ਡਿਨਰ ਦੇ ਵਿੱਚ ਸੀ ਰਾਜਮਾਂਹ ਦੀ ਸਬਜ਼ੀ ਤੇ ਨਾਲ ਰੋਟੀ। ਤੇ ਰੋਟੀ ਵਗੈਰਾ ਖਾਣ ਤੋਂ ਬਾਅਦ ਮੰਮਾ ਨੇ ਬਣਾਈ ਸੀਗੀਆਂ ਮਿੱਠੀਆਂ ਸੇਵੀਆਂ, ਇਸ ਕਰਕੇ ਹੁਣ ਮੈਂ ਉਹ ਖਾ ਰਹੀ ਸੀ। ਬਹੁਤ ਹੀ ਜ਼ਿਆਦਾ ਸਵਾਦ ਸੀ। ਮੈਂ ਤਾਂ 2 ਮਿੰਟ 'ਚ ਜਿਹੜੀ ਹੈਗੀ ਸਾਰੀਆਂ ਸੇਵੀਆਂ ਖਤਮ ਕਰ ਦਿੰਦੀ ਹੁੰਦੀ ਹਾਂ। ਤੇ ਸਿੱਧੂ ਦੀਆਂ ਵੀ ਫੇਵਰੇਟ ਨੇ, ਕਿਉਂਕਿ ਇਹਨੂੰ ਮਿੱਠਾ ਖਾਣਾ ਬਹੁਤ ਪਸੰਦ ਹੈ ਸਿੱਧੂ ਨੂੰ ਤਾਂ। ਤੇ ਇੱਥੇ ਦੇਖੋ, ਸਿੱਧੂ ਨਾ ਮੂੰਹ ਜਿਹਾ ਸੁਜਾਈ ਖੜਾ, ਕਿਉਂਕਿ ਹੈ ਨਾ ਪਾਪਾ ਨੇ ਸਿੱਧੂ ਨੂੰ ਜਿਹੜਾ ਹੈਗਾ ਝਿੜਕਿਆ ਸੀ। ਇਹ ਨਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਤੰਗ ਕਰ ਰਿਹਾ ਸੀ, ਇਸ ਕਰਕੇ ਸ਼ਰਾਰਤਾਂ ਵੀ ਕਰ ਰਿਹਾ ਸੀ। ਇਸ ਕਰਕੇ ਨਾ ਪਾਪਾ ਨੇ ਇਹਨੂੰ ਥੋੜ੍ਹਾ ਜਿਹਾ ਝਿੜਕਤਾ, ਇਸ ਕਰਕੇ ਐਂ ਮੂੰਹ ਜਿਹਾ ਬਣਾ ਕੇ ਹੈ ਨਾ ਸਾਈਡ 'ਤੇ ਕੋਨੇ 'ਤੇ ਲੱਗਿਆ ਖੜਾ ਸੀ। ਤੇ ਇਹਨੇ ਮੈਨੂੰ ਤਾਂ ਪੂਰਾ ਹੀ ਤੰਗ ਕਰ ਦਿੱਤਾ। ਦੇਖੋ, ਮੇਰਾ ਸਿਰ ਐਂ ਫਟਣ ਲੱਗ ਗਿਆ ਸੀ। ਇਹ ਮੈਨੂੰ ਕਹਿੰਦਾ, ਮੇਰੇ ਨਾਲ ਗੇਮ ਖੇਲ, ਮੇਰੇ ਨਾਲ ਗੇਮ ਖੇਲ, ਗੇਮ ਖੇਲ, ਐਂ ਕਰੀ ਜਾਂਦਾ ਸੀਗਾ ਬਸ। ਫਿਰ ਪਾਪਾ ਕਹਿੰਦੇ, ਤੂੰ ਚੱਲ ਬਾਹਰ ਜਾ, ਹੁਣ ਨਹੀਂ, ਹੁਣ ਅਸੀਂ ਤੈਨੂੰ ਕੋਈ ਨਹੀਂ ਬੁਲਾਊਗਾ, ਤੂੰ ਸਾਨੂੰ ਤੰਗ ਕਰੀ ਜਾਂਦਾ। ਮੈਂ ਹੋ ਗਿਆ ਤੁਹਾਡਾ ਸਾਰਾ ਕੰਮ?
ਹਾਂ।
ਹੁਣੀ ਮੇਰੇ ਤੋਂ ਫੋਨ ਗਿਰ ਗਿਆ ਸੀ।
ਟੁੱਟਿਆ ਤਾਂ ਨਹੀਂ?
ਨਹੀਂ ਨਹੀਂ। ਭਾਂਡੇ ਮਾਂਜਦੇ ਆ, ਥੋੜੇ ਜਿਹੇ ਹੀ ਨੇ ਨਾ।
ਕੱਲ ਛੁੱਟੀ ਹੈ ਫਿਰ ਤਾਂ।
ਕੱਲ ਦੀ ਛੁੱਟੀ ਹੈ।
ਹਾਂ, ਬੋਤਲ ਹੁਣ ਅੰਦਰ ਲੈ।
ਲੈ ਜੰਨੀ ਮੈਂ ਅੱਜ ਬਾਹਰ ਸੌਂਗੀ ਦਾਦੀ ਦੇ ਨਾਲ।
ਬਾਹਰ।
ਹੂੰ। ਲਿਆਓ, ਮੈਂ ਰੱਖਿਆ।
ਅੰਦਰ। ਆ ਕੀ ਗਿਆ ਨਾ ਥੱਲੇ।
ਦਾਦੀ ਦੇ ਫੋਨ 'ਚ 6 ਵਜੇ ਦਾ ਅਲਾਰਮ ਲਾਣਾ।
ਮੈਂ ਕਿਹਾ ਚਾਹੇ ਨਾ ਦਿਨੇ ਹੀ ਆਪਦਾ ਬਣਾ ਕੇ ਰੱਖ ਲਈ ਡੋਲ ਚ ਮਰਵਾ ਲਈ ਚੰਗਾ ਧੋਤੀਆਂ ਹੋਈਆਂ ਨੇ ਰੋਜ਼ ਆਲੂ ਪਾ ਲਈ ਚੰਗਾ ਤੂੰ ਬਣਾ ਕੇ ਰੱਖ ਲਿਆ, ਡੋਂਗੇ ਚ ਕੱਢ ਲਈ।
ਕਲਾਕ ਸੈੱਟ ਅਲਾਰਮ। ਕਿੰਨੇ ਲੱਗੇ ਹੋਏ ਆ ਕੱਲ 6 ਵਜੇ ਦੇ।
ਚਾਵਲ ਵੀ ਬਣਾਉਣੇ ਫਿਰ ਹੈ ਨਾ, ਖਰਾਬ ਹੋ ਜਾਣਾ।
ਓਹੋ ਓਹੋ, ਬੈਕ ਬੈਕ ਬੈਕ।
ਕੁੱਕਰ ਚ ਮਰਵਾ ਲਈ ਸੀ।
ਉੱਪਰ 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 ਉੱਪਰ।
ਕੁੱਕਰ ਚ ਮਰਵਾ ਲਈ, ਮਟਰ ਮੋਟੇ ਨਾ ਦੋ ਚਾਰ ਆਲੂ ਪਾ ਲਈ।
ਦਾਦੀ, ਗਾਜਰ।
ਉਹ ਰੱਖੇ ਨੇ।
ਲੱਗ ਗਿਆ ਦਾਦੀ।
ਦਾਦੀ, ਗਾਜਰ।
ਗਾਜਰ।
ਤੇ ਦਾਦੀ ਨੇ ਕੱਲ ਕਿੱਥੇ ਜਾਣਾ ਦਾਦੀ, ਦੱਸੋ?
ਦਾ ਗਾਜਰ ਦੇ ਗਾਜਰ
ਭਵਾਨੀਗੜ੍ਹ।
ਹਾਂ, ਕੱਲ ਦਾਦੀ ਹੋਰਾਂ ਨੇ ਜਾਣਾ ਭਵਾਨੀਗੜ੍ਹ।
ਦਾ ਹਲਵਾ ਬਣਾ ਲੈਂਦੇ ਤੂੰ ਗਾਜਰ ਚੋਂ ਕੱਟ ਲੈ।
ਹੋਰ ਕੌਣ ਕੌਣ ਜਾਊ ਤੁਹਾਡੇ ਨਾਲ?
ਕੱਲ ਨੂੰ ਜਾਊਗਾ ਵਿੱਕੀ, ਪਰਸੋਂ ਦਾਦੀ ਆਊਗੀ।
ਵਿੱਕੀ ਚਾਚੂ। ਅੱਛਾ, ਫਿਰ ਉਰਮਿਲਾ ਦਾਦੀ ਆਣਗੇ ਪਰਸੋਂ।
ਪਰਸੋਂ, ਹਾਂ, ਫਿਰ ਬਾਬੇ ਜਾਵਾਂਗੇ ਮਲੇਰਕੋਟਲੇ, ਭੂਆ ਨੂੰ ਮਿਲਣ ਆਵਾਂਗੇ।
ਅੱਛਾ। ਠੀਕ ਹੈ।
ਸਵੇਰੇ ਸਵੇਰੇ।
ਠੀਕ ਹੈ, ਠੀਕ ਹੈ।
ਲੱਗ ਗਿਆ ਹੁਣ ਇਹ?
ਗਿਆ ਅਲਾਰਮ ਤਾਂ ਵੱਜੂਗਾ ਸਵੇਰੇ।
6 ਵਜੇ ਉੱਠ ਖੜ੍ਹੀ।
ਸਵੇਰ ਤਾਂ ਮੂਲੀ ਪਾ ਕੇ ਆਟਾ ਗੁੰਨ ਦੂੰਗੀ। ਦਾਲ ਦੂਲ ਆਪਦੀ ਆਉਣੀ ਸਾਰੀ ਜਿੰਨੀ ਖਾਣੀ ਆ।
ਗਾਇਸ, ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.